ਹੀ ਦੇਖ ਲਓ, ਮੈਨੂੰ ਤਾਂ ਬਾਅਦ ਚ ਹੀ ਦੇਖ ਲਿਓ। ਮੈਚਿੰਗ ਦੇਖੋ, ਲੈ ਫੜਿਓ। ਕੱਪੜੇ ਵੀ ਕੱਢ ਕੇ ਲਿਆਉਣੇ ਨੇ ਮਸ਼ੀਨ 'ਚ, ਭੁੱਲ ਗਈ। ਦੇਖੋ ਇੰਨਾ ਕੂੜਾ ਨਿਕਲਿਆ, ਪੱਤਿਆਂ ਜਿਹਾ ਨਾ ਹੁੰਦਾ, ਹੁੰਦਾ ਨਹੀਂ ਕੂੜਾ ਹੁੰਦਾ ਹਨਾ,
ਰੋਜ਼ ਹੀ ਨਿਕਲਦਾ ਹੁੰਦਾ।
ਹਾਂ ਹਾਂ। ਦੋ ਕੀ ਮੈਂ ਕਿਹਾ ਚੱਲ ਧੋ ਹੀ ਦਿੰਦੀ ਹਾਂ। ਚੱਲ ਇੱਕ ਅੱਧਾ ਦਿਨ ਤਾਂ ਚੱਲ ਜਾਂਦਾ, ਕੋਈ ਗੱਲ ਨਹੀਂ। ਲੋ ਜੀ, ਇੱਧਰ ਮੈਂ ਗੈਸ ਸਲੈਬ ਸਾਫ਼ ਕਰਦੀ ਹਾਂ। ਤੇ
ਲੋ ਜੀ, ਇੱਥੇ ਮੈਂ ਗੈਸ ਸਲੈਬ ਸਾਫ਼ ਕਰੂੰ, ਮਤਲਬ ਕਿਚਨ ਦੀ ਸਾਫ਼ ਸਫਾਈ ਕਰਦੀ ਹਾਂ। ਤੇ ਨਾਸ਼ਤਾ ਵਗੈਰਾ ਹੋ ਚੁੱਕਿਆ, ਮੈਂ ਆਪਣਾ ਨਾਸ਼ਤਾ ਅੱਜ ਕੀਤਾ ਨਹੀਂ ਹੈਗਾ। ਤੇ ਗੈਸ ਸਲੈਬ ਸਾਫ਼ ਕਰ ਦੂੰਗੀ। ਕੱਪੜੇ ਵਗੈਰਾ ਮੇਰੇ ਵਾਸ਼ ਹੋ ਚੁੱਕੇ ਨੇਗੇ, ਥੋੜ੍ਹੇ ਹੀ ਸੀਗੇ। ਤੇ ਉਸ ਤੋਂ ਬਾਅਦ ਫਿਰ ਮੈਂ ਕਿਸੇ ਦੇ ਘਰ ਜਾ ਕੇ ਆਉਂਗੀ, ਆ ਕੇ ਫਿਰ ਤੁਹਾਡੇ ਨਾਲ ਕੇਕ ਦੀ ਰੈਸਪੀ ਸ਼ੇਅਰ ਕਰੂੰਗੀ। ਇੱਕ ਕਮੈਂਟ ਆਇਆ ਹੋਇਆ ਸੀ ਵੀ ਕੇਕ ਬਣਾਉਣਾ ਸਿਖਾਓ, ਤੇ ਅੱਜ ਆਪਾਂ ਤੁਹਾਨੂੰ ਕੇਕ ਬਣਾਉਣਾ ਦੱਸਾਂਗੇ ਕਿਸ ਤਰ੍ਹਾਂ ਬਣਦਾ, ਬਹੁਤ ਈਜੀ ਆ।
ਜੀ ਮੈਂ ਆ ਚੁੱਕੀ ਹਾਂ ਘਰ ਤੇ ਮੈਂ ਬਣਾ ਰਹੀ ਹਾਂ ਸੇਵੀਆਂ। ਦੇਖੋ ਉਧਰ ਤੁਹਾਨੂੰ ਦਿਖਦੀਆਂ ਹੋਣਗੀਆਂ ਸੇਵੀਆਂ ਵੀ। ਮੈਂ ਚੱਲਿਆ ਨਹੀਂ, ਚੱਲ ਪਿਆ। ਤੇ ਪਾਣੀ ਆਪਾਂ ਪਾ ਲਿਆ ਦੇਖੋ ਇਹਦੇ ਵਿੱਚ, ਤੇ ਗੁੜ ਵਾਲੀਆਂ ਸੇਵੀਆਂ ਬਣਾਉਂਗੀ ਮੈਂ। ਤੂੰ ਖਾਏਗਾ ਸੇਵੀਆਂ? ਕਿਹੜੀਆਂ ਸੇਵੀਆਂ ਖਾਏਗਾ? ਨਹੀਂ ਬੋਲ ਕੇ ਸਤਿ ਸ਼੍ਰੀ ਅਕਾਲ ਐ ਕਹਿ। ਸਤਿ ਸ਼੍ਰੀ ਅਕਾਲ ਜੀ ਐ ਕਹਿ, ਸਤਿ ਸ਼੍ਰੀ ਅਕਾਲ ਜੀ। ਚੰਗਾ ਲੈ ਫੜ ਚੱਕ ਆ ਕੇਕ ਖਾਏਗਾ? ਕੇਕ ਕੇਕ ਖਾਏਗਾ? ਖਾਣਾ ਠੀਕ ਆ।
ਲਓ ਜੀ, ਇੱਧਰ ਮੈਂ ਗੁੜ ਵਾਲੀਆਂ ਸੇਵੀਆਂ ਬਣਾਉਣ ਲਈ ਪਾਣੀ ਰੱਖਤਾ ਸੀ। ਥੋੜ੍ਹਾ ਜਿਹਾ ਗੁੜ ਪਾਇਆ, ਉਹਨੂੰ ਉਬਾਲ ਕੇ ਪਾਣੀ ਨੂੰ ਛਾਣ ਲਿਆ ਸੀ, ਮਤਲਬ ਪੁਣ ਲਿਆ ਸੀਗਾ। ਪੁਣ ਕੇ ਫਿਰ ਦੁਬਾਰਾ ਤੋਂ ਜਿਹੜੀਆਂ ਸੇਵੀਆਂ ਪਾਈਆਂ ਉਹਦੇ ਵਿੱਚ, ਕਿਉਂਕਿ ਜਿਹੜਾ ਗੁੜ ਹੁੰਦਾ, ਗੁੜ ਦੇ ਵਿੱਚ ਵੀ ਡੱਕੇ ਵਗੈਰਾ ਜੇ ਹੁੰਦੇ ਨੇ। ਲਓ ਜੀ, ਆਪਾਂ ਇਹਨੂੰ ਪੁਣ ਲਿਆ। ਪੁਣ ਕੇ ਇਹਨੂੰ ਦੁਬਾਰਾ ਆਪਾਂ ਧੋ ਲਈਏ ਇਹ ਜਿਹੜੀ ਫਰਾਈ ਪੈਨ ਸੀਗਾ। ਧੋ ਕੇ ਦੁਬਾਰਾ ਆਪਾਂ ਇਹਦੇ ਵਿੱਚ ਪਾਣੀ ਪਾਇਆ ਜਿਹੜਾ ਗੁੜ ਵਾਲਾ ਸੀ ਤੇ ਨਾਲ ਹੀ ਸੇਵੀਆਂ ਮਿਕਸ ਕਰਤੀਆਂ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਇਆ ਗਾ ਦੇਸੀ ਘੀ।
ਉਬਾਲ ਆ ਚੁੱਕਿਆ ਤੇ ਇਹਦੇ ਵਿੱਚ ਬਿਲਕੁਲ ਥੋੜਾ ਜਿਹਾ ਮੈਂ ਘੀ ਪਾਇਆ।
ਤੇ ਚਲੋ ਜੀ, ਸੇਵੀਆਂ ਬਣਦੀਆਂ ਨੇ ਤੇ ਬਸ ਫਿਰ ਆਪਾਂ ਬੈਠ ਕੇ ਸੇਵੀਆਂ ਖਾ ਕੇ ਤੁਹਾਡੇ ਨਾਲ ਕੇਕ ਵਾਲੀ ਰੈਸਪੀ ਸ਼ੇਅਰ ਕਰਾਂਗੇ।
ਜਿੱਧਰ ਆਪਾਂ ਕੇਕ ਲਈ ਦੇਖ ਲੈਂਦੇ ਕੀ ਸਮਾਨ ਲਿਆ ਤੇ ਬਸ ਸੇਮੀਆਂ ਖਾ ਕੇ ਫਿਰ ਮੈਂ ਕੇਕ ਬਣਾਉਣਾ ਸ਼ੁਰੂ ਕਰੂੰਗੀ। ਚਲੋ ਜੀ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕੀ ਸਮਾਨ ਲਿਆ ਮੈਂ ਕੇਕ ਲਈ। ਇਹ ਮੈਂ ਸਵੇਰ ਮੇਰੇ ਬੇਟੇ ਤੋਂ ਮੰਗਵਾ ਲਿਆ ਸੀ ਸਮਾਨ। ਤੇ ਦੇਖੋ ਆਪਾਂ ਬਿਸਕਟ ਲੈਣੇ, ਦੇਖੋ ਦੋ ਤਾਂ ਇਹ ਵਾਲੀਆਂ ਲੈ ਲਈਆਂ ਆਪਾਂ ਡੱਬੀਆਂ, ਬਾਕੀ ਇਹ ਚਾਕਲੇਟ ਵਾਲੇ ਲੈ ਲਏ ਆਪਾਂ। ਚਾਕਲੇਟ ਪਾਊਡਰ ਵੀ ਲੈ ਸਕਦੇ ਆਪਾਂ ਹਨਾ, ਵੈਸੇ ਚਾਕਲੇਟ ਵਾਲਾ ਕੇਕ ਹੀ ਵਧੀਆ ਲੱਗਦਾ। ਤੇ ਬਸ ਚਾਕਲੇਟ ਇੱਕ ਇਹਦੇ ਨਾਲ ਦੀ ਹੋਰ ਆ ਮੇਰੇ ਕੋਲ, ਕਿਉਂਕਿ ਉਰੇ ਥੋੜ੍ਹੀਆਂ ਜਿਹੀਆਂ ਹੀ ਮਿਲਦੀਆਂ ਨੇ। ਇੱਕ ਇਹ ਇਨੋ ਦਾ ਪੈਕਟ ਲਿਆ, ਬਸ ਇਹੀ ਕੁਛ ਹੈਗਾ। ਤੇ ਮੈਂ ਬਾਅਦ ਚ ਬਸ ਤੁਹਾਡੇ ਨਾਲ ਦੱਸਦੇ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਮੈਂ ਸੇਮੀਆਂ ਖਾ ਲਾਂ। ਇੱਧਰ ਬਸ ਮੇਰੀਆਂ ਸੇਮੀਆਂ ਵੀ ਬਣ ਕੇ ਤਿਆਰ ਨੇ। ਲਓ ਜੀ, ਸੇਮੀਆਂ ਬਣ ਕੇ ਤਿਆਰ ਨੇ, ਇੰਨੀਆਂ ਰੱਖਦੀ ਹਾਂ ਮੈਂ। ਇਹ ਕਲੇਰ ਸਾਹਿਬ ਆ ਚੁੱਕੇ ਨੇ, ਕਲੇਰ ਸਾਹਿਬ ਖਾ ਲੈਣਗੇ। ਤੇ ਲਓ ਜੀ ਦੇਖੋ, ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਗੁੜ ਵਾਲੀਆਂ ਸੇਮੀਆਂ। ਅੰਦਰ ਬਹਿ ਕੇ ਖਾਂਦੇ ਆ ਸੇਮੀਆਂ ਤੇ ਉਸ ਤੋਂ ਬਾਅਦ ਕਲੇਰ ਸਾਹਿਬ ਆ ਚੁੱਕੇ ਨੇ, ਫਿਰ ਮੈਂ ਚਾਹ ਬਣਾਉਂਗੀ। ਪਹਿਲਾਂ ਸੇਮੀਆਂ ਖਾ ਲਾਂ ਤੇ ਨਾਲ ਦੀ ਨਾਲ ਹੀ ਆਪਾਂ ਕੇਕ ਵੀ ਬਣਾਉਣਾ ਬਸ ਸ਼ੁਰੂ ਕਰਦੇ ਆ। ਅੱਜ ਸਵੇਰ ਵੀ ਮੇਰਾ ਨਾਸ਼ਤੇ ਨੂੰ ਮਨ ਨਹੀਂ ਕੀਤਾ ਹੈਗਾ, ਬਹੁਤ ਲੇਟ ਹੋਇਆ। ਹੁਣ ਫਿਰ ਮਤਲਬ ਮੈਂ ਜੋ ਨਾਸ਼ਤਾ ਜਿਹੜਾ ਸੁਬਾਹ ਦਾ ਕੀਤਾ ਹੋਊਗਾ 11:30 12 ਵਜੇ, ਫਿਰ ਮਨ ਨਹੀਂ ਕਰਦਾ ਹੁਣ ਕਾਸੇ ਨੂੰ ਵੀ ਹਨਾ, ਹੁਣ ਜਦੋਂ ਲੇਟ ਖਾਣਾ ਖਾਈਏ। ਹੁਣ ਸੇਮੀਆਂ ਨੂੰ ਮਨ ਕੀਤਾ, ਪਤਾ ਨਹੀਂ ਅੰਦਰ ਨਾ ਜਲਾ ਡਿੱਗਦੇ ਕਿ ਗਲਾ ਮੇਰਾ ਦੁਖਦਾ। ਮੈਂ ਕਿਹਾ ਚੱਲ ਗੁੜ ਵਾਲੀਆਂ ਸੇਮੀਆਂ ਬਣਾ ਕੇ ਖਾਂਦੇ ਆ ਤੇ ਬੈਸਟ ਨੇ, ਮਤਲਬ ਠੀਕ ਰਹਿੰਦੇ ਆ ਜ਼ੁਕਾਮ ਦੇ ਵਿੱਚ ਗੁੜ ਵਾਲੀਆਂ ਸੇਮੀਆਂ। ਲਓ ਜੀ, ਤੁਸੀਂ ਵੀ ਖਾ ਲਓ ਜੀ ਗੁੜ ਵਾਲੀਆਂ ਸੇਮੀਆਂ। ਵੈਸੇ ਟੇਸਟੀ ਬਣਦੇ ਨੇ ਗੁੜ ਵਾਲੀਆਂ ਸੇਮੀਆਂ ਵੀ ਹਨਾ। ਚਲੋ ਜੀ ਫਿਰ ਸੇਮੀਆਂ ਖਾ ਕੇ ਮਿਲਦੇ ਹਾਂ ਤੁਹਾਨੂੰ।
ਕੇਕ ਬਣਾਉਣਾ ਕਰਦੇ ਹਾਂ ਸ਼ੁਰੂ ਤੇ ਆਪਾਂ ਚੱਲਦੇ ਹਾਂ ਬਾਹਰ ਪਹਿਲਾਂ ਤੇ ਆਪਾਂ ਜੋ ਵੀ ਤਿਆਰੀ ਕਰਨੀ ਉਹ ਕਰਦੇ ਹਾਂ ਕੇਕ ਦੀ। ਬਣਾਵਾਂਗੇ ਚੁੱਲ੍ਹੇ ਤੇ ਕੇਕ। ਕੇਕ ਬਣਾਉਣਾ ਸ਼ੁਰੂ ਕਰਦੇ ਹਾਂ। ਲੈ ਲਿਆ ਮੈਂ ਕੁੱਕਰ ਤੇ ਅੱਗ ਬਾਲ ਲਈ, ਚੁੱਲ੍ਹੇ ਤੇ ਬਣਾਉਂਗੀ। ਤੇ ਆਪਾਂ ਕੁੱਕਰ ਨੂੰ ਰੱਖ ਦਿੰਦੇ ਹਾਂ ਚੁੱਲ੍ਹੇ ਤੇ। ਇੱਧਰ ਕੁੱਕਰ ਦੀ ਆਪਾਂ ਸੀਟੀ ਤੇ ਜਿਹੜੀ ਰਬੜ ਸੀ ਉਹ ਕੱਢਤੀ ਤੇ ਆਹ ਲੈ ਲਿਆ ਆਪਾਂ ਨਮਕ। ਇਹ ਪਹਿਲਾਂ ਵੀ ਮੇਰਾ ਵਰਤਿਆ ਹੋਇਆ, ਕੇਕ ਬਣਾਇਆ ਹੋਇਆ ਇਹਦਾ, ਤੇ ਕਿਉਂਕਿ ਮੈਂ ਇਸੇ ਨੂੰ ਸਾਂਭ ਕੇ ਰੱਖ ਲੈਂਦੀ ਹਾਂ। ਕੁੱਕਰ 'ਚ ਮੈਂ ਕੇਕ ਬਣਾਉਣੀ ਆ ਜਾਂ ਕੜਾਹੀ ਦੇ ਵਿੱਚ, ਜ਼ਿਆਦਾਤਰ ਤਾਂ ਕੁੱਕਰ 'ਚ ਹੀ ਬਣਾਇਆ ਗਾ ਕਿਉਂਕਿ ਫਿਰ ਮੇਰੇ ਕੋਲ ਮਾਈਕ੍ਰੋਵੇਵ ਨਹੀਂ ਨਾ ਹੈਗਾ। ਚਲੋ ਜੀ, ਇਹ ਸੁੱਕ ਜਾਵੇ, ਆਪਾਂ ਇਹਦੇ ਵਿੱਚ ਫਿਰ ਉਹ ਪਾਵਾਂਗੇ। ਮੈਂ ਇਹਨੂੰ ਧੋ ਕੇ ਲੈ ਕੇ ਆਈ ਸੀ। ਵੈਸੇ ਮੇਰੇ ਇਹ ਕੁੱਕਰ ਆ ਨਾ ਜਿਹੜਾ ਮੈਂ ਕੇਕ ਲਈ ਰੱਖਿਆ ਹੋਇਆ ਗਾ, ਕੇਕ ਹੀ ਬਣਾਉਣੀ ਹੁੰਦੀ ਇਹਦੇ ਵਿੱਚ ਬਸ, ਹੋਰ ਕੁਛ ਨਹੀਂ। ਲਓ ਜੀ, ਇਹਦੇ ਵਿੱਚ ਆਪਾਂ ਨਮਕ ਪਾਤਾ। ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਫੈਲਾ ਦਾਂਗੇ ਇਸ ਤਰ੍ਹਾਂ ਤੇ ਉੱਪਰੋਂ ਆਪਾਂ ਢੱਕਣ ਕਰ ਦਾਂਗੇ ਬੰਦ। 10 ਮਿੰਟ ਇਹਨੂੰ ਫ੍ਰੀ ਹੀਟ ਹੋਣ ਲਈ ਛੱਡ ਦਾਂਗੇ। ਚਲੋ ਜੀ, ਉੱਧਰ ਆਪਾਂ ਅਗਲਾ ਬੈਟਰ ਆ ਜਿਹੜਾ ਆਪਣਾ ਉਹ ਤਿਆਰ ਕਰਦੇ ਹਾਂ ਜੀ। ਆਪਾਂ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਬਿਸਕਿਟ ਨੇ ਜਿਹੜੇ ਬਿਸਕਿਟ ਲੈਂਦੇ ਆ, ਜਿਹੜੇ ਬਿਸਕਿਟ ਨੇ ਜਿਹਨਾਂ ਦੀ ਕਰੀਮ ਆ ਜਿਹੜੀ ਆਪਾਂ ਕੱਢ ਲਾਂਗੇ ਇਸ ਤਰ੍ਹਾਂ ਨਾ। ਆਪਾਂ ਇਕੱਲੇ ਬਿਸਕਿਟ ਲੈਣੇ ਨੇ ਤੇ ਬਸ ਤੋੜ ਕੇ ਆਪਾਂ ਇਹਦੇ ਵਿੱਚ ਪਾ ਲਾਂਗੇ ਮਿਕਸੀ ਦੇ। ਲਓ ਜੀ, ਆਪਾਂ ਬਿਸਕਿਟ ਸਾਰੇ ਉਹ ਕਰ ਲਏ ਤੇ ਆਪਾਂ ਇਹਦੇ ਵਿੱਚ ਪਾ ਦਿੰਨੇ ਇਹਨੂੰ। ਚੋਪਰ ਦੇ ਵਿੱਚ ਹੀ ਕਰਾਂਗੇ ਕਿਉਂਕਿ ਮੇਰਾ ਮਿਕਸੀ ਵਾਲਾ ਜੱਗ ਆ ਜਿਹੜਾ ਉਹ ਖਰਾਬ ਹੋ ਗਿਆ। ਨਹੀਂ ਮੈਂ ਮਿਕਸੀ ਦੇ ਵਿੱਚ ਕਰ ਲਿਓ ਇਹਨੂੰ ਤੇ ਜ਼ਿਆਦਾ ਵਧੀਆ ਹੋ ਜੂ। ਲਓ ਜੀ, ਇਹ ਰੂਮ ਟੈਂਪਰੇਚਰ ਦੁੱਧ ਆ, ਥੋੜਾ ਜਿਹਾ ਦੁੱਧ ਪਾਵਾਂਗੇ ਆਪਾਂ। ਲਓ ਜੀ, ਆਪਾਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਦਿੰਦੇ ਹਾਂ, ਹਿਲਾ ਚਲਾ ਕੇ ਦਿੰਦੇ ਹਾਂ। ਬਾਕੀ ਦੁੱਧ ਆਪਾਂ ਬਾਅਦ ਚ ਪਾਵਾਂਗੇ ਦੇਖ ਕੇ। ਥੋੜਾ ਜਿਹਾ ਹੋਰ ਪਾ ਦਿੰਦੇ ਹਾਂ ਕਿਉਂਕਿ ਹਜੇ ਇਹ ਵਾਲੇ ਵੀ ਪਏ ਨੇ, ਥੋੜੇ ਥੋੜੇ ਕਰਕੇ ਕਰਾਂਗੇ ਨਾ, ਫਿਰ ਨਾਲ ਦੀ ਨਾਲ ਥੋੜੇ ਥੋੜੇ ਕਰਕੇ ਪਾ ਲਾਂਗੇ। ਚਲੋ ਜੀ, ਆਪਾਂ ਇਹਨੂੰ ਹੁਣ ਬੰਦ ਕਰਦੇ ਹਾਂ ਢੱਕਣ। ਲਓ ਜੀ, ਆਪਾਂ ਇਹਨੂੰ ਕਰਦੇ ਹਾਂ।
ਲਓ ਜੀ, ਥੋੜੇ ਥੋੜੇ ਕਰਕੇ ਬਿਸਕਟ ਪਾ ਕੇ ਆਪਾਂ ਜਿਹੜਾ ਬਿਸਕਟਾਂ ਦਾ ਬੈਟਰ ਹੈਗਾ ਕੇਕ ਬਣਾਉਣ ਲਈ ਤਿਆਰ ਕਰ ਲੈਂਦੇ ਹਾਂ।
ਲਓ ਜੀ, ਦੇਖੋ ਇਹ ਨਾ ਇਸ ਤਰ੍ਹਾਂ ਬਣ ਗਿਆ, ਫਾਈਨ ਪੇਸਟ ਆ ਜਿਹੜਾ ਨਾ ਬਣ ਕੇ ਤਿਆਰ ਆ। ਦੇਖੋ ਇਸ ਤਰ੍ਹਾਂ ਦਾ ਬੈਟਰ ਜਿਹੜਾ ਸੀਗਾ ਆਪਾਂ ਇਹਦੇ ਵਿੱਚ ਕੱਢ ਕੇ ਬੈਟਰ ਨੂੰ ਮਿਕਸ ਕਰ ਲਿਆ ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਈਨੋ।
ਇਨੋ ਨਾਲ ਇਹ ਫੁੱਲਣਾ ਸ਼ੁਰੂ ਹੋ ਜਾਊਗਾ। ਤੇ ਬਸ ਇਹਨੂੰ ਜ਼ਿਆਦਾ ਆਪਾਂ ਮਿਕਸ ਨਹੀਂ ਕਰਦੇ, ਸਾਰੀ ਉਹ ਪਾ ਦਿੰਦੇ ਆਪਾਂ, ਇੱਕ ਪੁੜੀਏ 'ਚ ਪੈ ਜੂਗੀ। ਬਸ ਆਪਾਂ ਇਹਨੂੰ ਮਿਕਸ ਹੋ ਗਿਆ ਤੇ ਇਹਨੂੰ ਆਪਾਂ ਰੱਖਦੇ ਹਾਂ ਸਾਈਡ ਤੇ। ਤੇ ਇਹ ਆਪਾਂ ਲੈ ਲਿਆ ਇਹ ਵਾਲਾ ਜਿਹੜਾ ਆਹ ਨਾ ਪਲੇਨ ਹੋਵੇ, ਮਤਲਬ ਅੱਜ ਮੈਂ ਇਹਦਾ ਤਲਾ ਪਲੇਨ ਆ, ਪਲੇਨ ਹੋਵੇ, ਵਿੱਚ ਜਿਵੇਂ ਕੜੇ ਜਿਹੇ ਹੁੰਦੇ ਨੇ ਉਹ ਚੀਜ਼ ਨਾ ਹੋਵੇ, ਉਹਦੇ ਵਿੱਚੋਂ ਫਿਰ ਕੇਕ ਕੱਢਣਾ ਔਖਾ ਹੋ ਜਾਂਦਾ। ਚਲੋ ਜੀ, ਆਪਾਂ ਇਹਨੂੰ ਕਰਦੇ ਹਾਂ ਤਿਆਰ। ਲਓ ਜੀ, ਇਹ ਮੈਂ ਲੈ ਲਿਆ ਘੀ। ਇਹ ਲਾਉਣਾ ਬਹੁਤ ਜ਼ਰੂਰੀ ਹੈ, ਇਹਨੂੰ ਗਰੀਸ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਜੇ ਆਪਾਂ ਇਹ ਨਾ ਲਾਇਆ ਤਾਂ ਆਪਣਾ ਸਾਰਾ ਕੇਕ ਆ ਜਿਹੜਾ ਖਰਾਬ ਹੋ ਜਾਊਗਾ। ਬਸ ਓਨਾ ਓਨਾ ਲਾ ਲਓ ਜਿੰਨੀ ਆਪਾਂ ਨੂੰ ਉਹ, ਕਿਉਂਕਿ ਘੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਾਂ ਇਹਦੇ ਵਿੱਚ ਇੱਕ ਬਟਰ ਪੇਪਰ ਆਉਂਦਾ, ਆਪਾਂ ਉਹ ਵੀ ਰੱਖ ਸਕਦੇ ਹਾਂਗੇ। ਮੇਰੇ ਕੋਲ ਉਹ ਹੈ ਨਹੀਂਗਾ ਕਿਉਂਕਿ ਮੈਨੂੰ ਇੰਨੀ ਜ਼ਰੂਰਤ ਪੈਂਦੀ ਨਹੀਂ ਵੈਸੇ, ਸਰ ਜਾਂਦਾ ਜਦੋਂ ਫਿਰ ਹਨਾ। ਚਲੋ ਜੀ, ਆਪਾਂ ਇਹਦੇ ਵਿੱਚ ਪਾਉਂਦੇ ਹਾਂ ਹੁਣ। ਲਓ ਜੀ, ਸਾਰਾ ਬੈਟਰ ਆਪਾਂ ਇਹਦੇ ਵਿੱਚ ਕਰਦੇ ਹਾਂ ਮਿਕਸ। ਮਿਕਸ ਨਹੀਂ, ਇਹਦੇ ਵਿੱਚ ਪਾ ਦਿੰਦੇ ਹਾਂ। ਲਓ ਜੀ, ਇਸ ਤਰ੍ਹਾਂ ਆਪਾਂ ਥੋੜਾ ਜਿਹਾ ਨਾ ਕੱਪੜਾ ਲੈਂਦੇ ਹਾਂ ਕੋਈ, ਇੱਕ ਮਿੰਟ। ਲਓ ਜੀ, ਇਸ ਤਰ੍ਹਾਂ ਮੈਂ ਪੂਣਾ ਵਿਛਾ ਲਿਆ ਤੇ ਇਸ ਤਰ੍ਹਾਂ ਆਪਾਂ ਇਹਨੂੰ ਟੈਪ ਕਰ ਦਾਂਗੇ, ਕਿਉਂਕਿ ਜਿਹੜੇ ਏਅਰ ਬਬਲਸ ਨੇਗੇ, ਏਅਰ ਬਬਲਸ ਆਪਣੇ ਉਹ ਨਹੀਂ ਹੋਣੇ ਚਾਹੀਦੇ, ਉਹ ਦਬ ਰਹਿ ਗਏ ਜੇ ਫਿਰ ਕੇਕ ਨਹੀਂ ਵਧੀਆ ਬਣਨਾ।
ਲਓ ਜੀ, ਇੱਧਰ ਕੁੱਕਰ ਆ ਜਿਹੜਾ ਫ੍ਰੀ ਹੀਟ ਹੋ ਚੁੱਕਿਆ, ਕਿਉਂਕਿ 15 ਮਿੰਟ ਹੋ ਚੁੱਕੇ ਨੇ। ਤੇ ਆਪਾਂ ਇਹਦੇ ਵਿੱਚ ਇੱਕ ਕੌਲੀ ਮੁੱਧੀ ਮਾਰਾਂਗੇ। ਕੌਲੀ ਮੁੱਧੀ ਮਾਰਨੀ ਵੀ ਜ਼ਰੂਰੀ ਆ। ਨਮਕ ਪਾ ਕੇ ਇਹਨੂੰ 15 ਮਿੰਟ ਫ੍ਰੀ ਹੀਟ ਕੀਤਾ ਤੇ ਉਸ ਤੋਂ ਬਾਅਦ ਕੌਲੀ ਰੱਖਿਆ। ਜਿਹੜੇ ਆਪਾਂ ਕੰਟੇਨਰ ਦੇ ਵਿੱਚ ਜਿਹੜਾ ਆਪਾਂ ਬੈਟਰ ਪਾਉਣਾ ਕੇਕ ਵਾਲਾ, ਤੇ ਉਹਨੂੰ ਗਰੀਸ ਕਰਨਾ ਬਹੁਤ ਜ਼ਰੂਰੀ ਆ। ਲਓ ਜੀ, ਇਸ ਤਰ੍ਹਾਂ ਆਪਾਂ ਕੌਲੀ ਮੁੱਧੀ ਮਾਰ ਕੇ ਢੱਕਣ ਕਰ ਦਿੰਦੇ ਆ ਬੰਦ। ਦੇ ਵਿੱਚ ਆਪਾਂ ਕੇਕ ਰੱਖਤਾ ਬਣਨ ਲਈ। ਅੱਧੇ ਘੰਟੇ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ। ਅੱਧਾ ਘੰਟਾ ਲੱਗੂਗਾ ਕੇਕ ਬਣਨ ਨੂੰ, ਤੇ ਵਿੱਚ ਵਿੱਚ ਜੇ ਤੁਸੀਂ ਚਾਹੋ ਤਾਂ ਚੈੱਕ ਕਰ ਸਕਦੇ ਹੋ। ਲਓ ਜੀ, ਕੇਕ ਆਪਾਂ ਕਰਦੇ ਆ ਚੈੱਕ। ਅੱਧਾ ਘੰਟਾ ਹੋ ਚੁੱਕਿਆ। ਤੇ ਇਸ ਤਰ੍ਹਾਂ ਨਾਲ ਜਾਂ ਕੋਈ ਸਟਿੱਕ ਵਗੈਰਾ ਹੁੰਦੀ ਹੈ, ਉਹ ਸਟਿੱਕ ਲੈ ਲਓ ਤੁਸੀਂ, ਉਹਦੇ ਨਾਲ ਚੈੱਕ ਕਰ ਸਕਦੇ ਹੋ, ਜਾਂ ਫਿਰ ਇਸ ਤਰ੍ਹਾਂ ਕਰਦ ਨਾਲ ਦੇਖ ਲਓ। ਜੇ ਮਤਲਬ ਕਰਦ ਸੁੱਕੀ ਨਿਕਲਦੀ ਤਾਂ ਤੁਹਾਡਾ ਕੇਕ ਆ ਜਿਹੜਾ ਬਣ ਕੇ ਤਿਆਰ ਆ। ਮੇਰਾ ਕੇਕ ਦੇਖੋ, ਕਰਦ ਬਿਲਕੁਲ ਸੁੱਕੀ ਨਿਕਲੇ, ਕੇਕ ਬਣ ਕੇ ਤਿਆਰ ਆ। ਆਪਾਂ ਇਹਨੂੰ ਨੀਚੇ ਲਾਹ ਦਿੰਨੇ ਆ ਤੇ ਇਹਦੇ ਵਿੱਚੋਂ ਜਿਹੜਾ ਕੇਕ ਆ ਉਹ ਕੱਢ ਦਿੰਨੇ ਆ। ਠੰਡਾ ਹੋਣ ਤੋਂ ਬਾਅਦ ਆਪਾਂ ਪਲੇਟ 'ਚ ਕੱਢ ਲਾਂਗੇ ਕੇਕ ਨੂੰ।
ਕੇਕ ਨੂੰ ਆਪਾਂ ਇਹ 'ਚੋਂ ਉਤਾਰ ਲੈਂਦੇ ਹਾਂ ਇਸ ਤਰ੍ਹਾਂ। ਦੇਖੋ, ਬਣ ਕੇ ਤਿਆਰ। ਤੇ ਬਸ ਇਸ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਕਰਾਂਗੇ ਤੇ ਇਸ ਤਰ੍ਹਾਂ ਹੀ ਆਪਣੇ ਆਪ ਹੀ ਨਿਕਲ ਜਾਣਾ। ਦੇਖੋ, ਨਿਕਲ ਗਿਆ ਨਾ। ਦੇਖੋ, ਬਹੁਤ ਹੀ ਸੌਫਟ ਕੇਕ ਬਣ ਕੇ ਤਿਆਰ ਹੋਇਆ। ਦੇਖੋ, ਦੇਖੋ, ਬਿਲਕੁਲ ਹੱਥ ਦੇ ਨਾਲ ਦਬ ਰਿਹਾ ਨਾ। ਦੇਖੋ, ਇੰਨਾ ਸਪੰਜੀ ਹੈ ਇਹ। ਚਲੋ ਜੀ, ਇਹਨੂੰ ਥੋੜਾ ਜਿਹਾ ਆਪਾਂ ਕਰਦੇ ਡੈਕੋਰੇਟ ਤੇ ਇਹਨੂੰ ਰੱਖਦੇ ਆਪਾਂ ਸਾਈਡ ਤੇ।
ਲਓ ਜੀ, ਇਹ ਚਾਕਲੇਟਾਂ ਨੇ, ਇਹ 4 ਚਾਕਲੇਟਾਂ ਲਵਾਂਗੀ ਮੈਂ ਤੇ ਆਪਾਂ ਇਹਨੂੰ ਮੈਲਟ ਕਰਾਂਗੇ।
ਲਓ ਜੀ, ਚਾਕਲੇਟ ਆਪਾਂ ਬਰੀਕ ਕਰਕੇ ਕੌਲੀ ਦੇ ਵਿੱਚ ਪਾ ਲਈ ਤੇ ਇੱਧਰ ਪਾਣੀ ਰੱਖ ਲਿਆ। ਗਰਮ ਪਾਣੀ ਦੇ ਵਿੱਚ ਆਪਾਂ ਰੱਖੀ ਹੈ ਕੌਲੀ ਤੇ ਇਹਨੂੰ ਆਪਾਂ ਜਿਹੜੀ ਚਾਕਲੇਟ ਇਹਨੂੰ ਕਰ ਲੈਂਦੇ ਆ ਮੈਲਟ।
ਇੱਕ ਤੁਹਾਨੂੰ ਹੋਰ ਦੱਸਾਂ ਜੀ ਇਹਦੀ, ਦੇਖੋ ਇਹ ਪਹਿਲਾਂ ਬਰਾਊਨ ਸੀ ਨਾ, ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਦੁੱਧ ਮਿਲਾਵਾਂਗੇ, ਬਿਲਕੁਲ ਥੋੜਾ ਜਿਹਾ। ਦੇਖੋ ਦੇਖੋ ਇਹ ਬਲੈਕ ਹੋਣੀ, ਮਤਲਬ ਕਾਫੀ ਕਲਰ ਇਹਦਾ ਬਿਲਕੁਲ ਡਾਰਕ ਕਲਰ ਹੋ ਗਿਆ। ਦੇਖੋ ਬਿਲਕੁਲ ਡਾਰਕ ਕਲਰ ਹੋ ਗਿਆ। ਜਾਂ ਤੁਸੀਂ ਇਹਦੇ ਲਈ ਡਾਰਕ ਕੰਪਾਊਂਡ ਇੱਕ ਚਾਕਲੇਟ ਆਉਂਦੀ ਹੈ ਉਹ ਲਿਓ, ਇਹ ਬਰਾਊਨ ਸੀਗੀ, ਤੁਸੀਂ ਡਾਰਕ ਲਿਓ। ਲਓ ਜੀ ਮੈਲਟ ਹੋ ਚੁੱਕੀ ਹੈ। ਚਲੋ ਜੀ ਆਪਾਂ ਇਹਦਾ ਅਗਲਾ ਕੰਮ ਕਰਦੇ ਹਾਂ। ਜਿਹੜੀ ਕਰੀਮ ਆਪਾਂ ਬਿਸਕਟਾਂ ਦੇ ਉੱਪਰੋਂ ਲਾਹੀ ਸੀ ਤੇ ਇਹ ਆਪਾਂ ਰੱਖਤੀ ਪਾਣੀ ਦੇ ਵਿੱਚ, ਇਹਨੂੰ ਵੀ ਆਪਾਂ ਮੈਲਟ ਕਰ ਲਾਂਗੇ। ਬਸ ਇਹ ਸੋ ਥੋੜਾ ਟਾਈਮ ਹੀ ਲੱਗੇ ਇਹਨੂੰ, ਜ਼ਿਆਦਾ ਨਹੀਂ, ਬਸ ਇਸ ਕੋਸੇ ਜਿਹੇ ਗੁਣਗੁਣੇ ਪਾਣੀ 'ਚ ਹੀ ਰੱਖ ਦਿਓ, ਬਸ ਕਾਫੀ ਆ ਇੰਨਾ ਹੀ। ਦੇਖੋ ਮੈਲਟ ਹੋ ਗਈ। ਬਸ ਕੇਕ ਨੂੰ ਥੋੜਾ ਜਿਹਾ ਕਰਦੇ ਆ ਡੈਕੋਰੇਟ। ਤੇ ਦੇਖੋ ਚਾਕਲੇਟ ਆਪਾਂ ਇਹਦੇ ਉੱਪਰ ਪਾਉਣੀ ਆ।
ਲਓ ਜੀ, ਆਪਾਂ ਥੋੜ੍ਹਾ ਜਿਹਾ ਕੇਕ ਨੂੰ ਕਰਦੇ ਹਾਂ ਡੈਕੋਰੇਟ। ਜਿਹੜੀ ਚਾਕਲੇਟ ਆਪਾਂ ਹਲਕੇ ਹਲਕੇ ਹੱਥਾਂ ਦੇ ਨਾਲ, ਚਮਚੇ ਦੇ ਨਾਲ ਇਹਨੂੰ ਪੂਰੀ ਸਫਾਈ ਦੇ ਨਾਲ ਕੇਕ ਦੇ ਉੱਪਰ ਲਾਉਣੀ ਆ। ਤੇ ਜਿੰਨੀ ਸਫਾਈ ਆਪਾਂ ਬਸ ਮਤਲਬ ਇਹ ਡੈਕੋਰੇਟ ਕਰਨ ਦੀ ਹੁੰਦੀ ਹੈ, ਜਿੰਨਾ ਆਪਾਂ ਇਹਨੂੰ ਧਿਆਨ ਨਾਲ ਲਾਉਣਾ ਪਊ, ਮਤਲਬ ਹਲਕੇ ਹਲਕੇ ਹੱਥਾਂ ਨਾਲ ਆਲੇ ਦੁਆਲੇ ਸਾਰੇ ਆਪਾਂ ਸਪਰੈਡ ਕਰ ਦਾਂਗੇ, ਮਤਲਬ ਜਿਹੜੀ ਚਾਕਲੇਟ ਆ ਸਾਰੇ ਲਾ ਦਾਂਗੇ।
ਇੱਧਰ ਆਪਾਂ ਇੱਕ ਲੈ ਲਿਆ ਪੋਲੀਥੀਨ ਤੇ ਜਿਹੜੀ ਵਾਈਟ ਕਰੀਮ ਸੀਗੀ ਉਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ।
ਲਓ ਜੀ, ਵਾਈਟ ਕਰੀਮਾਂ ਵੈਸੇ ਤਾਂ ਡੈਕੋਰੇਟ ਕਰਨ ਦੇ ਹੋਰ ਵੀ ਕਾਫੀ ਤਰੀਕੇ ਨੇ, ਹੋਰ ਵੀ ਕਾਫੀ ਮਤਲਬ ਚਾਕਲੇਟ ਨਾਲ ਵੀ ਕਰ ਸਕਦੇ ਹੋ, ਉੱਪਰ ਸਾਫ਼ ਤੇ ਇਸ ਤਰ੍ਹਾਂ ਚਾਕਲੇਟ ਰੱਖ ਕੇ ਚੈਰੀ ਵਗੈਰਾ ਵੀ ਲੱਗ ਜਾਂਦੇ, ਕਾਫੀ ਤਰ੍ਹਾਂ ਦੇ ਡੈਕੋਰੇਟ ਹੋ ਜਾਂਦੇ ਨੇ ਕੇਕ ਨੇ ਜਿਹੜੇ। ਤੇ ਬਸ ਮੇਰੇ ਕੋਲ ਇਹ ਕਰੀਮ ਪਈ ਸੀਗੀ, ਮੈਂ ਕਿਹਾ ਚੱਲ ਇਸੇ ਨਾਲ ਹੀ ਆਪਾਂ ਡੈਕੋਰੇਟ ਕਰ ਦਿੰਦੇ, ਕਿਉਂਕਿ ਬਿਸਕਟਾਂ ਵਾਲੀ ਕਰੀਮ ਹੈ ਜੀ ਜਿਹੜੀ ਉਤਰੀ ਸੀਗੀ, ਬਿਸਕਟਾਂ ਦੇ ਵਿੱਚੋਂ ਨਿਕਲੀ ਸੀਗੀ। ਤੇ ਲਓ ਜੀ, ਬਸ ਇਸ ਤਰ੍ਹਾਂ ਆਲੇ ਦੁਆਲੇ ਆਪਾਂ ਥੋੜ੍ਹਾ ਜਿਹਾ ਡੈਕੋਰੇਟ ਕਰਾਂਗੇ। ਦੇਖੋ ਬਾਕੀ ਤਾਂ ਬਹੁਤ ਤਰੀਕੇ ਨੇ ਡੈਕੋਰੇਟ ਕਰਨ ਦੇ, ਬਹੁਤ ਸੋਹਣੇ ਸੋਹਣੇ ਤਰੀਕੇ ਨਾਲ ਦੇਖਦੇ ਆਪਾਂ ਡੈਕੋਰੇਟ ਕਰਦੇ ਨੇ ਕੇਕ ਨੂੰ, ਪਰ ਜਿੰਨਾ ਕੁ ਮੈਨੂੰ ਆਉਂਦਾ ਉਨਾ ਕੁ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਬਾਕੀ ਚਲੋ ਜੀ, ਤੁਸੀਂ ਦੱਸੋ ਕਮੈਂਟ ਕਰਕੇ।
ਲਓ ਜੀ ਕੇਕ ਬਣ ਕੇ ਤਿਆਰ ਆ ਤੁਹਾਡੀ ਫਰਮਾਇਸ਼ ਤੇ, ਤੇ ਬਹੁਤ ਵਧੀਆ ਕੇਕ ਬਣ ਕੇ ਤਿਆਰ ਹੋਇਆ ਤੇ ਬਾਕੀ ਘਰ ਦਾ ਬਣਿਆ ਹੋਇਆ ਜੀ ਵਧੀਆ ਕੇਕ ਆ। ਬੱਚਿਆਂ ਲਈ ਤਾਂ ਇਹ ਬੈਸਟ ਆ ਜੀ। ਸੂਜੀ ਦਾ ਸੌਰੀ ਮੈਦੇ ਦਾ ਬਣਾਵਾਂਗੇ ਜਾਂ ਕਿਸੇ ਹੋਰ ਚੀਜ਼ ਦਾ ਬਣਾਉਣੇ ਆਪਾਂ, ਕਾਫੀ ਤਰ੍ਹਾਂ ਦੇ ਕੇਕ ਬਣਦੇ ਨੇ। ਜਾਂ ਫਰੂਟ ਕੇਕ ਵਧੀਆ ਹੁੰਦੇ ਨੇ, ਜਿਵੇਂ ਮੈਂਗੋ ਹੋ ਗਿਆ, ਐਪਲ ਹੋ ਗਿਆ, ਇਸ ਤਰ੍ਹਾਂ ਦੇ ਹਨਾ ਕੇਕ ਉਹ ਵਧੀਆ ਹੁੰਦੇ ਨੇ। ਕਾਫੀ ਫਰੂਟਸ ਨੇ ਜਿਨ੍ਹਾਂ ਦੇ ਕੇਕ ਬਣਦੇ ਨੇਗੇ ਤੇ ਬਾਕੀ ਬਣਾਉਣ ਦੇ ਤਰੀਕੇ ਨੇ ਅਲੱਗ-ਅਲੱਗ, ਸਾਰੇ ਫਰੂਟਾਂ ਦੇ ਕੇਕ ਬਣ ਜਾਂਦੇ ਨੇ। ਤੇ ਗਰਮੀਆਂ ਆਉਣਗੀਆਂ ਉਦੋਂ ਮੈਂਗੋ ਕੇਕ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰ, ਜਿਹੜੇ ਮੈਂ ਬਣਾ ਲੈਂਦੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਮਤਲਬ ਜੋ ਮੈਨੂੰ ਆਉਂਦਾ।
ਦੇਖੋ ਜੀ, ਕੇਕ ਬਣ ਕੇ ਤਿਆਰ ਆ ਤੇ ਵਧੀਆ। ਚਲੋ ਜੀ, ਜਰੂਰ ਟਰਾਈ ਕਰਿਓ। ਪਿੰਦਰ ਆ ਗਿਆ ਜਦ ਮੈਂ ਫਿਰ ਉਹਨੂੰ ਮਤਲਬ ਟੇਸਟ ਕਰਵਾਉਂਗੀ, ਕਿਉਂਕਿ ਉਹਨੂੰ ਵੀ ਚਾਕਲੇਟ ਕੇਕ ਪਸੰਦ ਹੈਗਾ। ਚਲੋ ਜੀ, ਫਿਰ ਇਹਨੂੰ ਮੈਂ ਹੁਣ ਥੋੜੀ ਦੇਰ ਲਈ ਰੱਖ ਦਿੰਦੀ ਹਾਂ ਫਰਿੱਜ 'ਚ। ਚਲੋ ਜੀ, ਆਪਾਂ ਹੁਣ ਕੇਕ ਕੱਟਦੇ ਹਾਂ ਤੇ ਪਿੰਦਰ ਆ ਗਿਆ ਘਰ, ਕਲੇਰ ਸਾਹਿਬ ਵੀ ਆ ਗਏ ਤੇ ਆਪਾਂ ਕੇਕ ਕੱਟ ਕੇ ਦਿਖਾਉਣਾ। ਦੇਖੋ, ਕੇਕ ਮੈਂ ਕੱਢ ਲਿਆ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਲੈ ਕੇ ਅੰਦਰ। ਸੱਟੇ ਤੇ ਟ੍ਰਾਈਪੋਡ ਕਿੱਥੇ ਆ? ਨਹੀਂ, ਮਾੜਾ ਜਿਹਾ ਚੱਕ ਕੇ ਟ੍ਰਾਈਪੋਡ ਸੈੱਟ ਕਰੀਏ ਫੋਨ ਨੂੰ। ਅੰਦਰ ਚੱਕ ਲੈ ਟ੍ਰਾਈਪੋਡ, ਉੱਥੇ ਪਿਆ ਕਿਚਨ 'ਚ, ਚੱਕ ਲਿਆ। ਲਓ ਜੀ, ਕੇਕ ਆਪਾਂ ਰੱਖ ਲਿਆ। ਆਜੋ, ਕੇਕ ਬਣਾਇਆ ਮੈਂ ਅੱਜ। ਆਪਾਂ ਫੋਨ ਸੈੱਟ ਕਰ ਲਈ, ਫਿਰ ਕੱਟ ਕੇ ਦਿਖਾਉਣਾ ਤੁਹਾਨੂੰ।
ਲਓ ਜੀ, ਆਪਾਂ ਕੇਕ ਕੱਟ ਕੇ ਦਿਖਾਉਣਾ। ਇੱਥੇ ਮੈਂ ਕਲੇਰ ਸਾਹਿਬ ਨੂੰ ਵੀ ਆਵਾਜ਼ ਮਾਰ ਲਈ ਸੀ, ਮੈਂ ਕਿਹਾ ਤੁਸੀਂ ਵੀ ਆ ਜਾਓ, ਪਿੰਦਰ ਵੀ ਟੇਸਟ ਕਰਵਾਵਾਂ ਤੁਹਾਨੂੰ ਕੇਕ, ਕਿਉਂਕਿ ਆਪ ਨੂੰ ਨਹੀਂ ਪਤਾ ਉਨਾ ਪਤਾ ਲੱਗਦਾ, ਜਦੋਂ ਦੂਸਰਾ ਆਪਣੀ ਬਣੀ ਚੀਜ਼ ਦੀ ਤਾਰੀਫ ਕਰਦਾ ਫਿਰ ਜ਼ਿਆਦਾ ਵਧੀਆ ਲੱਗਦਾ। ਚਲੋ ਜੀ, ਆਪਾਂ ਤੁਹਾਨੂੰ ਕੇਕ ਕੱਟ ਕੇ ਦਿਖਾਉਣੇ ਆਂਗੇ ਕਿਸ ਤਰ੍ਹਾਂ ਬਣਿਆ।
ਆਪਾਂ ਤੁਹਾਨੂੰ ਕੱਟ ਕੇ ਦਿਖਾਉਣਾ ਕੇਕ, ਬਹੁਤ ਸੌਫਟ ਬਣਿਆ ਇਹ। ਦੇਖੋ ਜੀ, ਦੇਖੋ ਕਿੰਨਾ ਸੌਫਟ ਬਣਿਆ ਇਹ। ਲੈ ਵੀ ਹੁਣ ਪਿੰਦਰ ਨੂੰ ਕਰਾਈਏ ਟੇਸਟ। ਲਓ ਜੀ, ਪਹਿਲਾਂ ਤੁਸੀਂ ਖਾ ਕੇ ਦੇਖੋ।
ਕੇਕ ਜਿਹੜਾ ਬਹੁਤ ਸੋਹਣਾ ਬਣਿਆ।
ਤੇ ਖਾਣੇ ਟੇਸਟ ਕੀਤਾ ਤੇ ਬਹੁਤ ਵਧੀਆ।
ਚਲੋ ਜੀ, ਅੱਜ ਦੀ ਵੀਡੀਓ।
Bye bye.